ਜਿੱਤਦਾ ਹੈ। ਆਹ ਕਹਿੰਦੇ ਮੁੰਡਾ ਜਦੋਂ ਕੌਡੀਆਂ ਪਾਉਂਦਾ ਹੈ ਤੇ ਐਨ ਐਕਸ਼ਨ ਵੱਖਰੇ ਜਿਹਾ ਕਰਦਾ ਹੈ।
ਕਹਿੰਦਾ ਹੋਰ ਕਿਹੜਾ ਤੂੰ ਦਿੱਲੀ ਜਿੱਤੀ, ਦਿਲ ਹੀ ਜਿੱਤੇ ਆ। ਤੇਰੇ ਯਾਰ ਨੂੰ ਦੱਬਣ ਨੂੰ ਫਿਰਦੇ ਸੀ, ਪਰ ਦੱਬਦਾ ਕਿੱਥੇ ਐ, ਪਰ ਦੱਬਦਾ ਕਿੱਥੇ ਐ। ਆਹ ਸਿਕੰਦਰ ਪਹਿਲਵਾਨ ਦਾ ਪੋਤਾ ਇਸ ਵੇਲੇ ਕਬੱਡੀ ਪਾ ਰਿਹਾ ਹੈ। ਮਿੰਟੂ ਕਿਸ਼ਤੀ ਵਾਲਾ ਵੀ ਪੁੱਜਿਆ ਹੋਇਆ ਹੈ। ਜੀ ਆਇਆਂ ਨੂੰ ਆਖਦੇ ਵੀਰ ਨੂੰ ਟਹਿਲੀ ਹੁਣੀਂ, ਸਾਰੇ ਵੀਰ ਜਿਹੜੇ ਆਏ ਹੋਏ ਐ, ਮਿੰਟੂ ਹੁਣਾਂ ਦਾ, ਟਹਿਲੀ ਹੁਣਾਂ ਦਾ ਧੰਨਵਾਦ ਹੈ। ਸਾਹਮਣੇ ਕਬੱਡੀ ਇਸ ਵੇਲੇ ਨੌਜਵਾਨ ਗੱਭਰੂ ਦੀ ਪਈ ਹੋਈ।
ਲਓ ਸਾਹਮਣੇ ਇਸ ਵੇਲੇ ਕਹਿੰਦੇ ਟੱਕਰ ਸਿਰੇ ਦੀ ਆ ਦੋ ਵੱਡੇ ਮੱਲਾਂ ਦੇ ਦਰਮਿਆਨ। Kabaddi, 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 kabaddi.
Number, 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 ਨੰਬਰ।
ਮੇਲਾ ਗੂੰਜ ਉੱਠਿਆ, ਮੇਲਾ ਨੱਚ ਉੱਠਿਆ।
ਓ ਕਮੈਂਟਰੀ ਵਾਲਿਓ, ਨਜ਼ਾਰਾ ਆਇਆ ਕਿ ਨਹੀਂ?
ਸਿਰਾ ਲੱਗਿਆ ਪਿਆ, ਸਿਰਾ ਲੱਗਿਆ ਪਿਆ।
ਹੋਣ ਦੀਆਂ ਪੈਣੀਆਂ ਸਾਹਮਣੇ ਰੇਡ ਤੇਲੂ ਕਰਦੇ ਗੱਲ ਯਾਰ।
ਲਓ ਸਾਹਮਣੇ ਕਬੱਡੀ ਰਮਨ ਦੀ ਤੇ ਦੂਜੇ ਪਾਸੇ ਹੁਣ ਵੇਖਦੇ ਵੀ ਔਲਖਾਂ, ਔਲਖਾਂ ਵਾਲਾ, ਔਲਖਾਂ ਵਾਲਾ, ਔਲਖਾਂ ਵਾਲਾ ਸਿਰਾ ਲਾਈ ਜਾਂਦਾ ਹੈ, ਔਲਖਾਂ ਵਾਲਾ ਸਿਰਾ ਲਾਈ ਜਾਂਦਾ ਹੈ। ਪਾਲਾ ਬਿੰਦਰਾ, ਰਾਜਾ ਬਿੰਦਰਾ, ਐਨ ਕਹਿੰਦੇ ਪਾਰ ਕਰ ਰਹੇ।
ਹੁਣ ਆ ਗਿਆ ਹੈ। ਇਹ ਆਲਮਗੀਰ ਵਾਲਾ ਸਿਕੰਦਰ ਪਹਿਲਵਾਨ ਦਾ ਪੋਤਾ ਇਸ ਵੇਲੇ ਕਬੱਡੀ ਪਾ ਰਿਹਾ ਹੈ। ਐਨ ਸਿੱਖ ਟੈਂਪਲ ਮਿਡਵੇ ਵੁਲਵਰਹੈਂਪਟਨ ਦੀ ਟੀਮ ਸ਼ਿੰਦੇ ਅਮਲੀ ਦੀ। ਆਓ ਵੇਖਦਾ ਵੀ ਤੂੰ ਇਸ ਵੇਲੇ। ਸਿਰਾ ਓਏ ਜਸ਼ਨਿਆ।
ਉਹ
ਜੀ ਓ ਜਸ਼ਨਿਆ। ਹੋ ਗਿਆ ਕੀ ਓ ਜਸ਼ਨਿਆ। ਜੀ ਓ ਜਸ਼ਨਿਆ, ਜੀ ਓ ਜਸ਼ਨਿਆ। ਲੈ ਵੀ ਸੁੱਖਿਆ ਚੱਕਾਂ ਵਾਲੇ।
ਦਾ ਮੇਰੇ ਵੀਰੋ ਮੈਡਵੇ ਦੀ ਟੀਮ ਦਾ ਹੈ, ਪਰ ਵੇਖਦੇ ਵੀ ਦੁੱਲੇ ਦੀ ਰੇਡ। ਦੁੱਲਾ ਤੇ ਦੁੱਗਾ ਵਾਲਾ, ਦੁੱਲਾ ਤੇ ਦੁੱਗਾ ਵਾਲਾ, ਦੁੱਲਾ ਤੇ ਦੁੱਗਾ ਵਾਲਾ, ਦੁੱਲਾ ਤੇ ਦੁੱਗਾ ਵਾਲਾ, ਆਹ ਦੁੱਲਾ ਤੇ ਦੁੱਗਾ ਵਾਲਾ, ਟੱਕਰ ਬੱਬਰ ਸ਼ੇਰਾਂ ਦੇ ਦਰਮਿਆਨ।
ਦੁੱਲਿਆ ਓਏ ਦੁੱਲਿਆ, ਦੁੱਲਿਆ ਓਏ ਦੁੱਲਿਆ।
ਵਾਹ ਓ ਦੁੱਲਿਆ।
ਗੁਰਦੀਪਾ ਮੌਲੀ ਜੀ, ਕੁਲਦੀਪ, ਅੱਜ ਮਾਮੇ ਦੇ ਮੇਲੇ ਤੇ ਸੋਨਾ ਕਹਿੰਦਾ ਹੈ, ਐਨ ਭੰਗੜਾ ਪੈਣ ਵਾਲੀ ਗੱਲ ਹੈ, ਤਗੜਾ ਮਾਨ ਸਨਮਾਨ ਹੈ।
ਗੈਵਨ ਬਾਠ ਵੱਲੋਂ ਵੀ ਕਹਿੰਦੇ ਵੱਡਾ ਮਾਨ ਸਨਮਾਨ ਕੀਤਾ ਜਾ ਰਿਹਾ ਅਮਰਤ ਔਲਖ ਦਾ ਹੈ। ਪਰ ਸਾਹਮਣੇ ਕਬੱਡੀ ਕਹਿੰਦੇ ਨਾਥ ਨੇ ਪਾ ਦਿੱਤੀ ਹੈ। ਆਓ ਵੇਖਾਂ ਇਸ ਵੇਲੇ ਮੁੰਡਾ ਫੱਬਦਾ ਨੱਚਦਾ ਹੈ। ਹੁਣ ਵੇਖਦੇ ਵੀ ਦੂਜੇ ਪਾਸੇ ਦੁੱਗਾ ਵਾਲਾ, ਦੁੱਗਾ ਵਾਲਾ, ਦੁੱਗਾ ਵਾਲਾ, ਆਹ ਦੁੱਗਾ ਵਾਲਾ, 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 ਦੁੱਗਾ ਵਾਲਾ।
Kabaddi, Kabaddi. ਮੇਲਾ ਗੂੰਜਦਾ ਸਾਰਾ, ਵੱਜਦਾ ਨਜ਼ਾਰਾ। ਪਲੀਜ਼ ਚੜ੍ਹਦੀ ਕਲਾ ਵਾਲੇ ਵੀ ਸਪੈਸ਼ਲ ਤੌਰ ਤੇ ਧੰਨਵਾਦ ਹੈ। ਸਾਹਮਣੇ ਇਸ ਵੇਲੇ ਏਕਮ ਤੇ ਕੁਲਵਿੰਦਰ ਧਰਮਪੁਰੇ ਵਾਲੇ ਨੂੰ ਲੋਕ ਸਿਰਾ ਕਹਿੰਦੇ ਅੱਜ ਦੇ ਮੇਲੇ ਤੇ ਵੇਖ ਲਲਕਾਰੇ
ਅੱਜ ਲਲਕਾਰੇ ਪੈਂਦੇ ਆ। ਮੇਰੀ ਬੇਨਤੀ ਹੈ ਸੋਨੇ, ਆਪਾਂ ਜਦੋਂ ਰੇਡ ਪੈਂਦੀ ਹੈ ਪਲੀਜ਼ ਗਰਾਊਂਡ ਕਲੀਅਰ ਕਰਿਓ ਸੋਨੇ ਵੀਰ, ਜਦੋਂ ਰੇਡ ਪੈਂਦੀ ਹੈ ਉਦੋਂ ਗਰਾਊਂਡ ਕਲੀਅਰ ਰੱਖਣੀ ਹੈ, ਧਿਆਨ ਦਿਓ। ਔਰ ਇਧਰਲੇ ਪਾਸੇ ਮੈਦਾਨ ਦੇ ਵਿੱਚ ਆਪਾਂ ਵੇਖਦੇ ਵੀ ਨਾਥ, ਪਰ ਫੈਸਲਾ ਕਹਿੰਦੇ ਮਣੀ ਧੂੜ ਦਾ।
ਨੰਬਰ ਜਾਫੀਆਂ ਦਾ ਟੈਲਫੋਰਡ ਦੀ ਟੀਮ ਨੂੰ ਦਿੱਤਾ ਗਿਆ ਹੈ।
ਪੀਰ ਸਾਹਿਬ ਦੀ ਧਰਤੀ ਦਾ।
ਤੇ ਸੀਤਾ ਸੰਧੂ ਜੀ, ਕਾਂਤਾ ਭੰਡਾਲ ਜੀ ਕਹਿੰਦੇ ਵੀ ਜਿਹੜਾ man of the tournament Anandpur Sahib the championship ਤੇ ਹੋਵੇਗਾ, ਪਿਛਲੇ ਸਾਲ ਵੀ ਸਾਡੇ ਵੱਲੋਂ ਸੀ ਤੇ ਅਗਲੇ ਸਾਲ ਵੀ ਸ਼ੀਰਾ ਬਾਬਾ ਜੀ ਕੋਲ ਪਹਿਲਾਂ ਨੋਟ ਕਰਾ ਦਿੱਤਾ ਹੈ। ਔਰ ਬਲਵਿੰਦਰ ਫਿੱਡਾ ਜੀ ਉਹਨਾਂ ਦਾ, ਕੇਵਲ ਪਾਸਲਾ ਜੀ ਦੇ ਸਾਥੀ ਰਹੇ ਨੇ ਮੱਖਣ ਜੀ ਵਾਧੇ ਵਾਲੇ, ਉਹਨਾਂ ਦਾ ਵੀ ਧੰਨਵਾਦ ਹੈ। ਪਲੀਜ਼ ਗਰਾਊਂਡ ਕਲੀਅਰ ਕਰ ਦਿੱਤੀ ਜਾਵੇ।
ਸਿਰੇ ਦੀ ਟੱਕਰ ਹੈ ਦੋਨੋਂ ਟੀਮਾਂ ਦੇ ਦਰਮਿਆਨ। ਜਸ਼ਨ ਨੇ ਪੁਆਇੰਟ ਦਾ ਵਾਧਾ।